ਅਸਰ ਵੀਰੇ ਕੁਛ ਨਹੀਂ ਹੈਗਾ, ਅਜੇ ਵੀ ਮਾਰੀ ਜਾਂਦੇ ਨੇ, ਸਾਡੇ ਕੁੱਟੀ ਜਾਂਦੇ ਨੇ। ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ ਵੀਰੇ, ਕੇਡਰ ਨੂੰ ਕੰਟਰੋਲ ਕਰ ਰਹੇ ਸੀ, ਫੇਰ ਵੀ ਕੁੱਟਿਆ ਫੜ ਕੇ ਵੀਰੇ। ਅਸੀਂ ਆਪਦੇ ਕੇਡਰ ਨੂੰ ਕੰਟਰੋਲ ਕਰ ਰਹੇ ਸੀਗੇ, ਫੇਰ ਵੀ ਗਰਦਨਾਂ ਤੇ ਮਾਰੀਆਂ ਵੀਰੇ, ਫੇਰ ਵੀ ਇਹਨਾਂ ਨੇ ਕੁੱਟਿਆ ਹੈਗਾ।
ਪਾਣੀ ਦੇ ਬੁਛਾੜਾਂ ਵੀ ਹੋਈਆਂ ਨੇ।
ਪਾਣੀ ਦੀਆਂ ਬੁਛਾੜਾਂ ਹੋਈਆਂ ਨੇ, ਅਥਰੂ ਗੈਸ ਦੇ ਗੋਲੇ ਵੀ ਚਲਾਏ ਨੇ ਵੀਰੇ, ਤੇ ਡਾਂਗਾ ਸੋਟੀਆਂ ਨਾਲ ਤਾਂ ਪਤਾ ਨਹੀਂ ਕਿੰਨੀਆਂ ਕੁ ਚੱਲੀਆਂ ਨੇ। ਬੈਠਿਆਂ ਨੇ ਮਾਰੀਆਂ ਨੇ ਵੀਰੇ, ਸ਼ਾਂਤਮਈ ਬੈਠੇ ਸੀ, ਫੇਰ ਵੀ ਮਾਰੀਆਂ ਨੇ ਵੀਰੇ।
ਕਿੱਦਾਂ ਹੋਇਆ?
ਸਰ, ਅਸੀਂ ਤੇਈ ਚੌਂਹਠ ਪਲੱਸ ਉਨਾਹਠ ਸੌ ਚੁਰਾਨਵੇਂ ਟੀਚਰ ਇੱਥੇ ਆਪਦੇ ਹੱਕ ਲੈਣ ਆਇਆ, ਪਰ ਜਦੋਂ ਅਸੀਂ ਗਏ ਬੈਰੀਕੇਡ ਤੇ ਸਾਨੂੰ ਇੰਨਾ ਜ਼ਿਆਦਾ ਕੁੱਟਿਆ, ਇੰਨਾ ਜ਼ਿਆਦਾ ਕੁੱਟਿਆ, ਮੇਰੇ ਸਿਰ ਮੇਰੇ ਵਾਲ ਵੀ ਪੱਟੇ ਜੈਂਟਸ ਮੁਲਾਜ਼ਮਾਂ ਵੱਲੋਂ, ਮੇਰੇ ਵਾਲ ਪੁੱਟੇ ਗਏ ਤੇ ਮੇਰੇ ਸਿਰ ਤੇ ਡੰਡਾ ਮਾਰਿਆ ਜੈਂਟਸ ਵੱਲੋਂ, ਤੇ ਸਾਡੇ ਸਾਥੀ ਨੂੰ ਇੰਨਾ ਜ਼ਿਆਦਾ ਡੰਗਰਾਂ ਵਾਂਗੂ ਕੁੱਟਿਆ ਗਿਆ। ਤੇ ਇੰਨੀ ਗੰਦੀ ਤੇ ਬੇਸ਼ਰਮ ਸਰਕਾਰ ਹੈ ਨਾ, ਇਸ ਤੋਂ ਉੱਤੇ ਨਾ ਕੋਈ ਦੁਨੀਆ ਤੇ ਬੇਸ਼ਰਮ ਸਰਕਾਰ ਹੈਗੀ ਸੀ, ਨਾ ਹੋਣੀ ਹੈ ਤੇ ਨਾ ਕਦੇ ਹੈਗੀ ਸੀ। ਇੰਨੀ ਇੰਨੀ ਗੰਦੀ ਬੇਸ਼ਰਮ ਸਰਕਾਰ, ਇਹਨਾਂ ਵਾਸਤੇ ਸਾਡੇ ਕੋਲ ਲਫ਼ਜ਼ ਨਹੀਂ ਰਹਿ ਗਏ ਵੀ ਸਰਕਾਰ ਕਿੱਦਾਂ ਦੀ ਹੈ। ਡੰਗਰਾਂ ਵਾਂਗ ਸਾਡੇ ਸਾਥੀਆਂ ਨੂੰ ਕੁੱਟਿਆ ਗਿਆ। ਜੇ ਸਾਡੇ ਹੱਕ ਨਹੀਂ ਦੇਣਗੇ ਤਾਂ ਅਸੀਂ ਐਵੇਂ ਹੀ ਅੱਗੇ ਤੋਂ ਵੀ ਕਰਾਂਗੇ।
ਪਾਣੀ ਦੇ ਬੁਛਾੜਾਂ ਵੀ ਹੋਈਆਂ ਨੇ।
ਪਾਣੀ ਦੀਆਂ ਬੁਛਾੜਾਂ ਬਹੁਤ ਜ਼ਿਆਦਾ ਹੋਈਆਂ, ਇੰਨੀ ਜ਼ਿਆਦਾ ਨਾ ਨਾ ਪਾਣੀ ਦੀ ਬੁਛਾੜ ਇੰਨੀ ਜ਼ਿਆਦਾ ਤੇਜ਼ ਸੀ, ਸਾਡੇ ਸਾਥੀ ਸਾਰੇ ਪਿੱਛੇ ਹੀ ਹੋ ਗਏ ਸੀ। ਸਾਥੀ
ਤੁਹਾਡੀਆਂ ਮੰਗਾਂ ਕੀ ਨੇ, ਉਹ ਥੋੜਾ ਸਮਝਾ ਦਿਓ।
ਸਰ, ਸਾਡੀਆਂ ਮੰਗਾਂ ਇਹ ਨੇ, ਸਾਡੇ ਸਟੇਸ਼ਨ ਚੁਆਇਸ ਹੋ ਗਏ ਨੇ, ਸਾਡੇ ਸਟੇਸ਼ਨ ਅਲਾਟਮੈਂਟ ਨਹੀਂ ਹੋ ਰਹੇ, ਬਸ ਸਾਨੂੰ ਜੁਆਇਨਿੰਗ ਨਹੀਂ ਦੇ ਰਹੇ।
ਕਿੰਨੇ ਕੁ ਜਾਣੇ ਹੈਗੇ ਹੋ ਤੁਸੀਂ?
ਸਰ, ਸਾਡੀ ਇੱਕ ਭਰਤੀ ਉਨਾਹਠ ਸੌ ਚੁਰਾਨਵੇਂ ਤੇ ਇੱਕ ਭਰਤੀ ਸਾਡੀ ਤੇਈ ਸੌ ਚੌਂਹਠ ਆ। ਜਿਹੜੀ ਤੇਈ ਸੌ ਚੌਂਹਠ ਭਰਤੀ ਆਈ ਸੀ, ਉਹ ਦੋ ਹਜ਼ਾਰ ਵੀਹ ਚ ਆਈ ਸੀ, ਤੇ ਜਿਹੜੀ ਸਾਡੀ ਭਰਤੀ ਉਨਾਹਠ ਸੌ ਚੁਰਾਨਵੇਂ ਆ, ਉਹ ਦੋ ਹਜ਼ਾਰ ਇੱਕੀ ਚ ਆਈ ਸੀ। ਅਜੇ ਤੱਕ ਸਾਡੀ ਭਰਤੀ ਪੂਰੀ ਨਹੀਂ ਕੀਤੀ ਜਾ ਰਹੀ।
ਮੈਂ ਐਸਪੀ ਨਵਰੀਤ ਵਿਰਕ ਹਾਂ, ਐਸਪੀ ਪੀਬੀਆਈ।
ਸਰ ਜੀ, ਈਟੀਟੀ ਬੇਰੁਜ਼ਗਾਰ ਅਧਿਆਪਕਾਂ ਦਾ ਹੱਲਾ ਬੋਲ ਹੋਇਆ ਸੀ, ਕਿੱਦਾਂ ਦੇ ਹਾਲਾਤ ਹੋਏ? ਕਿਉਂਕਿ ਕਾਫੀ
ਬ੍ਰਦਰ, ਪਿਛਲੇ ਡੇਢ ਸਾਲ ਤੋਂ ਇੱਥੇ ਨੌਕਰੀ ਕਰ ਰਹੇ ਹਾਂ। ਧਰਨੇ ਅਨੇਕਾਂ ਹੀ ਆਉਂਦੇ ਨੇ, ਸਾਰੇ ਡਿਸਪਲਿਨਡ ਹੁੰਦੇ ਨੇ। ਜੋ ਉਹਨਾਂ ਦੀ ਡਿਮਾਂਡ ਹੁੰਦੀ ਆ, ਅਸੀਂ ਵਿੱਚ ਪੈ ਕੇ ਉਹਨਾਂ ਦਾ ਸੁਨੇਹਾ ਅੱਗੇ ਤੱਕ ਪਹੁੰਚਾਉਂਦੇ ਹਾਂ ਹਮੇਸ਼ਾ ਵਧੀਆ ਤਰੀਕੇ ਨਾਲ। ਇਹ ਇੱਕ ਵਾਰੀ ਪਹਿਲਾਂ ਆਏ ਸੀਗੇ, ਉਦੋਂ ਇਹ ਸਤੌਜ ਧਰਨਾ ਲਾਉਣ ਗਏ ਸੀ। ਉਦੋਂ ਵੀ ਇਹਨਾਂ ਨੇ ਕਿਸੇ ਆਪਣੇ ਲੀਡਰ ਦੀ ਨਹੀਂ ਸੀ ਮੰਨੀ, ਉਦੋਂ ਵੀ ਸਾਨੂੰ ਮੁਕੱਦਮਾ ਦਰਜ ਕਰਨਾ ਪਿਆ ਸੀ। ਫਿਰ ਇਹਨਾਂ ਨੂੰ ਅਪਾਇੰਟਮੈਂਟ ਲੈਟਰ ਮਿਲਣੇ ਸੀ, ਉਹ ਮੁਕੱਦਮਾ ਇਹਨਾਂ ਦਾ ਕੈਂਸਲ ਵੀ ਕੀਤਾ। ਅੱਜ ਵੀ ਸਵੇਰੇ ਮੈਂ ਵੇਖਿਆ, ਇਹ ਕਿਸੇ ਆਪਣੇ ਲੀਡਰ ਦੇ ਕਹਿਣੇ 'ਚ ਨਹੀਂ ਸੀਗੇ, ਜ਼ਿਆਦਾ ਨੰਬਰ 'ਚ ਸੀਗੇ। ਵਿੱਚੋਂ ਆ ਕੇ ਹੁਣ ਬੈਰੀਕੇਡ ਤੋੜਨ ਲੱਗ ਗਏ, ਫਿਰ ਪੱਥਰ ਮਾਰਨ ਲੱਗ ਗਏ। ਅਲਟੀਮੇਟਲੀ ਸਾਨੂੰ ਥੋੜ੍ਹਾ ਬਹੁਤ ਵਾਟਰ ਕੈਨਨ ਯੂਜ਼ ਕਰਨਾ ਪਿਆ।
ਤੇ ਫੇਰ ਜਾ ਕੇ ਹੁਣ ਪਿੱਛੇ ਧੱਕੇ ਆ ਵਾਟਰ ਕੈਨਨ ਦੇ। ਆ ਵਿੱਚੇ ਮੁਲਾਜ਼ਮਾਂ ਦੀਆਂ ਵੇਖੋ ਪੱਗਾਂ ਲਹਿ ਗਈਆਂ, ਕਿਸੇ ਦੇ ਸਿਰ 'ਚ ਪੱਥਰ ਵੱਜਿਆ। ਹਲੇ ਵੇਖਣਾ ਕਿੰਨੇ ਬੰਦੇ ਸਾਡੇ ਇੰਜਰਡ ਨੇ।
ਸਰ, police ਦੇ ਵੱਲੋਂ ਹੁਣ ਐਕਸ਼ਨ ਕੀਤਾ ਜਾਊਗਾ ਇਹਨਾਂ ਦੇ ਉੱਪਰ, ਰਿਪੋਰਟ ਦਰਜ ਕੀਤੀ?
ਹਾਂ, ਵਿਲ ਜਿਹੜਾ ਵੀ ਨੈਸੈਸਰੀ ਐਕਸ਼ਨ ਹੈਗਾ, as per law will take action.